ਮਹੱਮ ਦੇ ਵਿੱਚ ਸਾਨੂੰ ਬੜੀ ਵਧੀਆ ਸਫਲਤਾ ਪ੍ਰਾਪਤ ਹੋਈ ਹੈ ਫਿਰੋਜ਼ਪੁਰ ਪੁਲਿਸ ਨੂੰ ਜਿਸ ਦੇ ਵਿੱਚ ਅਸੀਂ ਜਿਹੜਾ ਮੁਕੱਦਮਾ ਨੰਬਰ 74 ਪਹਿਲਾਂ ਜਿਹੜਾ 87 ਨੂੰ ਰਜਿਸਟਰ ਕੀਤਾ ਸੀ ਜਿਸ ਦੇ ਵਿੱਚ 2 ਕਿਲੋ ਹੈਰੋਇਨ 2 ਪਿਸਟਲ ਤੇ ਇਹਨਾਂ ਦੇ ਦੋ ਬੰਦੇ ਜਿਹੜੇ ਦੋ ਜਣੇ ਇੱਕ ਲੇਡੀ ਤੇ ਇੱਕ ਉਸ ਦਾ ਲੜਕਾ ਅਰੈਸਟ ਕੀਤੇ ਸੀ ਉਸ ਦੇ ਵਿੱਚ ਰਸ਼ਪਾਲ ਸਿੰਘ ਉਰਫ ਗੋਰਾ ਉਸ ਕੇਸ ਦੀ ਪੁੱਛਗਿੱਛ ਤੋਂ ਉਸ ਦੇ ਬੈਕਵਰਡ ਲਿੰਕੇਜ ਤੋਂ ਇਨੂੰ ਸਾਡੀ ਸਾਰੀ ਤਫ਼ਤੀਸ਼ ਕਰਦੇ ਹੋਏ ਸਾਡੇ ਸੀਆਈਏ ਵੱਲੋਂ ਸਾਡੇ ਐਸਪੀਡੀ ਸਾਹਿਬ ਡੀਐਸਪੀਡੀ ਡੀਐਸਪੀ ਜੀਰਾ ਤੇ ਸਾਡੇ ਐਸਆਈ ਜਿਹੜੇ ਸਬ ਇਨਸਪੈਕਟਰ ਐਸਐਚਓ ਜੀਰਾ ਸਦਰ ਹੈ ਇਹਨਾਂ ਸਾਰਿਆਂ ਦੀ ਮਿਹਨਤ ਸਦਕਾ ਸਾਰੀ ਟੀਮ ਦੀ ਮਿਹਨਤ ਸਦਕਾ ਇੱਕ ਬੰਦਾ ਰਸ਼ਪਾਲ ਸਿੰਘ ਉਰਫ ਗੋਰਾ ਇਸ ਨੂੰ ਗ੍ਰਿਫਤਾਰ ਕਰਨ ਦੀ ਕਾਬਲੀ ਮਿਲੀ ਹੈ ਜਿਸ ਦੇ ਪਾਸੋਂ 3 ਕਿਲੋ 500 ਗ੍ਰਾਮ ਹੈਰੋਇਨ ਤੇ 2 ਲੱਖ ਰੁਪਏ ਡਰਗ ਮਨੀ ਜਿੱਤੋਂ ਬਰਾਮਦ ਹੋਈ ਹੈ ਤੇ ਇਹ ਉਹਦੇ ਨਾਲ ਹੀ ਲਿੰਕੇਜ ਸੀ ਬੈਕਵਰਡ ਲਿੰਕੇਜ ਦੇ ਵਿੱਚ 74 ਨੰਬਰ ਮਕਦਮਾ ਜਿਹੜਾ ਪਹਿਲਾਂ ਰਿਕਵਰੀ ਹੋਈ ਸੀ ਉਹਦੇ ਵਿੱਚ ਹੀ ਕੀ ਰਸਤਾ ਜੀ ਉਹਨਾਂ ਨਾਲ ਜਿਹੜੇ ਮਾਪੁੱਤ ਸੀਗੇ ਇਹ ਉਹਨਾਂ ਦਾ ਮਾਮਾ ਉਹੀ ਆ ਜੀ ਜਿਹੜਾ ਉਸ ਦਿਨ ਫਰਾਗਦ ਇਹ ਉਸ ਦਾ ਉਸ ਦਾ ਦੂਜਾ ਭਰਾ ਹੈ ਜੀ ਇਹ ਇਹ ਰਚਪਾਲ ਸਿੰਘ ਉਰਫ ਗੋਰਾ ਜਿਹੜਾ ਉਹ ਸੀਗਾ ਉਹਦਾ ਕੀ ਨਾਮ ਸੀਗਾ ਜਸਵਿੰਦਰ ਸਿੰਘ ਸੀ ਉਹ ਜਸਵਿੰਦਰ ਸਿੰਘ ਨੂੰ ਸਾਨੂੰ ਵਾਂਟਡ ਆ ਉਹਨੂੰ ਫੜ ਲਾਂਗੇ ਯਾਨੀ ਕਿ ਦੋਵੇਂ ਮਾਮੇ ਇਨਵਾਲਵ ਸੀਗੇ ਹਾਂ ਜੀ ਹਾਂ ਇਹ ਸਾਰਾ ਪਰਿਵਾਰ ਵੀ ਇਨਵੋਲਵ ਹੋ ਰਿਹਾ ਹੈ ਆ ਬਿਲਕੁਲ ਦੇਖੋ ਆਹ ਤਾਂ ਕਾਫੀ ਜਣੇ ਇਹਦੇ ਵਿੱਚ ਇਨਵੋਲਡ ਹੈ ਇਹੀ ਹੈ ਵੀ ਇਹਨਾਂ ਨੂੰ ਛੇਤੀ ਅਮੀਰ ਹੋਣ ਦੀ ਲਾਲਚ ਦੇ ਵਿੱਚ ਇਹ ਅਜੇ ਹਰਕਤਾਂ ਕਰਦੇ ਆ ਪਰ ਹੁਣ ਇਹ ਇਹਨਾਂ ਦਾ ਸਾਰਾ ਪਰਿਵਾਰ ਹੀ ਇਹਦੇ ਵਿੱਚ ਜੇਲ੍ਹ ਦੇ ਵਿੱਚ ਹੈ ਇਹ ਆਪਣੇ ਸਾਰੇ ਪੈਸੇ ਜਿਹੜੇ ਕਿਤੇ ਇਹਨਾਂ ਨੇ ਨਜਾਇਜ਼ ਕਮਾਏ ਹੋਣ ਇਹਨਾਂ ਦੇ ਕੇਸਾਂ 'ਚ ਲੱਗ ਜਣੇ ਆ ਬਾਕੀ ਸਾਡੇ ਵੱਲੋਂ ਜਿਹੜਾ ਇਹਨਾਂ ਦੀ ਪ੍ਰਾਪਰਟੀ ਨਜਾਇਜ਼ ਬਣਾਈ ਹੋਊਗੀ ਨਸ਼ੇ ਦੇ ਕਾਰੋਬਾਰ ਤੋਂ ਉਹਨੂੰ ਅਸੀਂ ਜਿਹੜੀ ਉਹਦੀ ਪ੍ਰੋਸੈਸ ਕਾਨੂੰਨੀ ਪ੍ਰੋਸੈਸ ਚਲਾ ਕੇ ਉਹਨੂੰ ਜ਼ਬਤ ਕਰਾਂਗੇ ਸਰ ਲੇਡੀਜ਼ ਇਹ ਜਿਹੜੇ ਫੈਮਿਲੀ ਦੇ ਵਿੱਚ ਉਹ ਵੀ ਸਾਹਮਣੇ ਆ ਰਹੀਆਂ ਭਈਆਂ ਪਹਿਲਾਂ ਵੀ ਤੁਸੀਂ ਮਾਮਲੇ ਜਿਹੜੇ ਰਜਿਸਟਰਡ ਕੀਤੇ ਗਏ ਉਹਦੇ ਵਿੱਚ ਸਾਹਮਣੇ ਆਈਆਂ ਹੈਗੀਆਂ ਲੇਡੀਜ਼ ਇਹ ਸਰ ਲੇਡੀਜ਼ ਇਨਵੋਲ ਕਿਉਂ ਹੋਣ ਲੱਗ ਪਈਆਂ ਇਸ ਵਿੱਚ ਕੀ ਕਾਰਨ ਸਰ ਇਹ ਦੇਖੋ ਜੀ ਆਹੀ ਹੈ ਈਜ਼ੀ ਬਣੀ ਆ ਜਲਦੀ ਅਮੀਰ ਹੋਣ ਦੀ ਲਾਲਸਾ ਦੇ ਵਿੱਚ ਇਹ ਅਜਿਹੇ ਕੰਮ ਕਰ ਰਹੇ ਆ ਤੇ ਸਾਰਾ ਪਰਿਵਾਰ ਹੀ ਜਿਵੇਂ ਕ੍ਰਾਈਮਨਲ ਹੈ ਕ੍ਰਾਈਮਨਲ ਉਹ ਆਪਣੇ ਘਰ ਦੇ ਵਿੱਚ ਹੀ ਜਦੋਂ ਇਹ ਦੋ ਤਿੰਨ ਜਣੇ ਕ੍ਰਾਈਮਨਲ ਹੁੰਦੇ ਆ ਤੇ ਬਾਕੀ ਘਰ ਦੇ ਜਾਂਦਾ ਰਲ ਗਏ ਜਾਂ ਕਿਸ ਨੂੰ ਦੱਸਣਗੇ ਤੇ ਸਾਡੇ ਕੋਲ ਇਹੋ ਜਿਹੇ ਇਨਸਟੈਂਸ ਵੀ ਆਏ ਜਿੱਥੇ ਜਿਹੜੇ ਇਹਨਾਂ ਦੇ ਪਰਿਵਾਰਕ ਮੈਂਬਰਾਂ ਨਹੀਂ ਦੱਸਤਾ ਵੀ ਸਾਡੇ ਆਹ ਬੰਦੇ ਕੋਈ ਇਹਦਾ ਗਲਤ ਕਾਰੋਬਾਰ ਕਰਦੇ ਤੇ ਅਸੀਂ ਤੁਸੀਂ ਇਹਨਾਂ ਨੂੰ ਫੜ ਸਕਦੇ ਹੋ ਤੇ ਜਿਵੇਂ ਹਰ ਤਰ੍ਹਾਂ ਦੇ ਬੰਦੇ ਹੁੰਦੇ ਨੇ ਕੋਈ ਪਰਿਵਾਰਕ ਮੈਂਬਰ ਨੂੰ ਪਤਾ ਨਹੀਂ ਲੱਗਦਾ ਸੀ ਕਿ ਮੈਂ ਕਰਦੇ ਸੀ ਹਾਂਜੀ ਕਿੱਥੋਂ ਮੰਗਾਉਂਦੇ ਸੀ ਸਰ ਇਹਦੇ ਉਹੀ ਹੈ ਜੀ ਸਾਰੀ ਜਿਹੜੀ ਹਨ ਆਏ ਤਾਰੋਂ ਪਾਰ ਹੀ ਪਾਕਿਸਤਾਨ ਤੋਂ ਹੀ ਆਈ ਹੋਈ ਆ ਬਟ ਇਹਦੇ ਪੁਛਗਿਸ ਚੱਲ ਰਹੀ ਆ ਵੇ ਇਹ 99ਵੇਂ ਕਿਉਂ ਦੇ ਰੈਸੀਪੀਐਂਟ ਹੈ ਵੀ 99ਵੇਂ ਨੰਬਰ ਦੇ ਉਹਨਾਂ ਨੂੰ ਸਭ ਤੋਂ ਪਹਿਲਾਂ ਕਿਸ ਨੇ ਲਈ ਤੇ ਇਹਨਾਂ ਨੂੰ ਕਿਸ ਨੇ ਦਿੱਤੀ ਉਹ ਸਾਡੀ ਪੁਛਗਿਸ ਚੱਲ ਰਹੀ ਹੈ ਇਨਵੈਸਟੀਗੇਸ਼ਨ ਚ ਹੋਰ ਕਾਫੀ ਚੀਜ਼ਾਂ ਸਾਹਮਣੇ ਆਉਣਗੀਆਂ ਹੋਰ ਵੱਡੀ ਤਕਵਰੀ ਹੋ ਸਕਦੀ ਹੈ ਸਰ ਪਰਿਵਾਰ ਦੇ ਹੋਰ ਵੀ ਕਿ ਮੈਂਬਰ ਵਿੱਚ ਇਨਵੋਲ ਹੋ ਸਕਦੇ ਆ ਜਿਹੜੀ ਇੰਨੀ ਰਿਕਵਰੀ ਆ ਜਸਵਿੰਦਰ ਸਿੰਘ ਤਾਂ ਆਪਾਂ ਹੈਗੇ ਹੀ ਆ ਉਹਦੇ ਵਿੱਚ ਆਪਾਂ ਨੋਮਿਨੇਟ ਕੀਤਾ ਹੀ ਹੋਇਆ ਸਾਨੂੰ ਵਾਂਟਡ ਹੈ ਜਿਹੜਾ ਦੂਜਾ ਭਰਾ ਹੈ ਅੱਜ ਰਚਪਾਲ ਸਿੰਘ ਦਾ ਤੇ ਬਾਕੀ ਜੇ ਕੋਈ ਹੋਰ ਵੀ ਹੋਇਆ ਪੁੱਛ ਕੇ ਇਸ ਦੌਰਾਨ ਸਿਚੁਏਸ਼ਨ ਸਾਹਮਣੇ ਆਈਏ ਬੜਾ ਹੋ ਸਕਦੀ ਹੈ ਜਸਵਿੰਦਰ ਸਿੰਘ ਕੋਲ ਬਿਲਕੁਲ ਹੋ ਸਕਦੀ ਹੈ ਜੀ ਆਉਂਦੇ ਦਿਨਾਂ 'ਚ ਆਪਾਂ ਇਹ ਵੀ ਹੋਰ ਵੀ ਰਿਸ਼ਤੇਦਾਰ ਮਤਲਬ ਲੱਗਦਾ ਜੀ ਉਹ ਵੀ ਇਹ ਕਾਰੋਬਾਰ ਨ ਕਰ ਸਕਦੇ ਹੋਣ ਕਿ